ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਵਿਖੇ ਨਗਰ ਪੰਚਾਇਤਾਂ ਚੋਣਾਂ ਨੂੰ ਲੈ ਕੇ ਛੇ ਵਾਰਡਾਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਜਿਸ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਕਰੜੇ ਪ੍ਰਬੰਧ ਕੀਤੇ ਗਏ ਨੇ। ਸੋ ਦੱਸ ਦਈਏ ਕਿ ਸਵੇਰ ਦੇ ਸੱਤ ਵਜੇ ਤੋਂ ਹੀ ਵੋਟਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਦੇ ਲਈ ਪੋਲਿੰਗ ਬੂਥਾਂ ਤੇ ਪਹੁੰਚੇ ਨੇ। ਇਸ ਮੌਕੇ ਐਸਪੀਡੀ ਰਣਧੀਰ ਕੁਮਾਰ ਦੇ ਵੱਲੋਂ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਵੋਟਰਾਂ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਪੁਲਿਸ ਵੱਲੋਂ ਇਹਨਾਂ ਚੋਣਾਂ ਨੂੰ ਅਮਨ ਅਮਾਨ ਦੇ ਨਾਲ ਨੇਪਰੇ ਚਾੜਨ ਦੇ ਲਈ ਪੁਖਤਾ ਪ੍ਰਬੰਧ ਕੀਤੇ ਨੇ।
ਨਗਰ ਕੌਂਸਲ ਮੱਲਾਂਵਾਲਾ ਦੇ ਵਿੱਚ VOTING ਪ੍ਰਕਿਰਿਆ ਜਿਹੜੀ ਚੱਲ ਰਹੀ ਹੈ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਸਮੇਂ ਕਿਸ ਤਰ੍ਹਾਂ ਦੀ ਜਿਹੜੀ ਸਥਿਤੀ ਬਣੀ ਹੋਈ, ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਵੀ ਇੱਥੇ ਚੱਪੇ ਚੱਪੇ ਤੇ ਤੈਨਾਤੀ ਕੀਤੀ ਹੋਈ ਤਾਂ ਜੋ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਨਾ ਵਾਪਰੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮੱਲਾਂਵਾਲਾ, ਜਿੱਥੇ ਇਸ ਸਮੇਂ ਜਿਹੜੇ ਨੇ ਤਿੰਨ ਬੂਥਾਂ ਦੀ ਜਿਹੜੀ ਵੋਟ ਪ੍ਰਕਿਰਿਆ ਜਿਹੜੀ ਚੱਲ ਰਹੀ ਲਗਾਤਾਰ। ਜਿਹੜੀ ਪੰਜਾਬ ਪੁਲਿਸ, ਤੁਸੀਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ, ਪੰਜਾਬ ਪੁਲਿਸ ਵੀ ਚੱਪੇ ਚੱਪੇ ਤੇ ਤਾਇਨਾਤ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਜਿਹੜੀ ਕਿ ਘਟਨਾ ਨਾ ਵਾਪਰੇ। ਪੋਲਿੰਗ ਬੂਥਾਂ ਦੇ ਉੱਪਰ ਬੜੇ ਸਾਫ਼ ਸੁਥਰੇ ਢੰਗ ਦੇ ਨਾਲ ਜਿਹੜੀ VOTING ਪ੍ਰਕਿਰਿਆ ਜਿਹੜੀ ਲਗਾਤਾਰ ਜਿਹੜੀ ਕਿ ਚੱਲਦੀ ਜਿਹੜੀ ਨਜ਼ਰ ਆ ਰਹੀ ਹੈਗੀ ਹੈ। ਇੱਥੇ ਜੇ ਗੱਲ ਕਰੀਏ ਤਾਂ ਕਾਂਗਰਸ ਦੇ ਜਿਹੜਾ ਹੈਗੇ ਨੇ ਉਮੀਦਵਾਰ ਚਾਰ ਜਿਹੜੇ ਸੀਟਾਂ ਦੇ ਉੱਪਰ ਕਾਂਗਰਸ ਤੇ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ, ਤੇ ਦੋ ਜਿਹੜਾ ਬੂਥਾਂ ਦੇ ਉੱਪਰ ਆਮ ਆਦਮੀ ਪਾਰਟੀ ਤੇ ਨਾਲ ਆਜ਼ਾਦ ਉਮੀਦਵਾਰ ਜਿਹੜੇ ਚੋਣ ਜਿਹੜੇ ਲੜ ਰਹੇ ਨੇ। ਦੱਸਿਆ ਜਾ ਰਿਹਾ ਹੈਗਾ ਕਿ ਜਿਹੜੇ ਉਹ ਵੀ ਆਮ ਆਦਮੀ ਪਾਰਟੀ ਤੇ ਜਿਹੜੇ ਆਜ਼ਾਦ ਨੇ, ਉਹ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀ, ਜਿਨ੍ਹਾਂ ਨੂੰ ਸੀਟ ਨਾ ਮਿਲਣ ਤੇ ਨਾਰਾਜ਼ਗੀ ਦੇ ਵਿੱਚ ਆਜ਼ਾਦ ਜਿਹੜੇ ਤੌਰ ਤੇ ਜਿਹੜੇ ਉਮੀਦਵਾਰ ਖੜੇ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਪੰਜਾਬ ਪੁਲਿਸ ਦੇ ਵੱਲੋਂ ਆਪਣੀ ਬੜੀ ਜ਼ਿੰਮੇਵਾਰੀ ਜਿਹੜੀ ਮੁਸਤੈਦੀ ਦੇ ਨਾਲ ਜਿਹੜੀ ਨਿਭਾਈ ਜਾ ਰਹੀ ਹੈ। ਸਾਡੇ ਨਾਲ ਇਸ ਸਮੇਂ ਡੀਐਸਪੀ ਸਾਹਿਬ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਫਤਿਹ ਬਰਾੜ ਜੀ ਮੌਜੂਦ ਨੇ। ਸਰ, ਕਿਸ ਤਰ੍ਹਾਂ VOTING ਪ੍ਰਕਿਰਿਆ ਕਿਵੇਂ ਚੱਲ ਰਹੀ ਹੈ?
ਬੜੀ ਸਮੂਥਲੀ ਤੇ ਪੀਸਫੁਲੀ ਚੱਲ ਰਹੀ ਹੈ ਜੀ। ਹਾਂਜੀ,
ਇਹ ਕਿੰਨੀ ਵੋਟ ਪ੍ਰਕਿਰਿਆ ਅੰਦਾਜ਼ਾ ਹੋ ਚੁੱਕੀ ਹੈ?
ਅਹ ਤੇ ਤੋਂ ਅੱਜ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਤੱਕ ਚਾਲੀ ਬਿਆਲੀ ਪਰਸੈਂਟ ਤਿੰਨੋਂ ਬੂਥਾਂ 'ਚ ਦੀ ਐਵਰੇਜ ਲਈ ਆਪਾਂ। ਇੱਥੇ ਬੂਥ ਨੰਬਰ ਚਾਰ, ਗਿਆਰਾਂ ਤੇ ਬਾਰਾਂ ਨੇ ਤੇ ਤਿੰਨੇ ਹੀ ਹਾਈਪਰ ਸੈਂਸਿਟਿਵ ਨੇ ਤੇ ਤਿੰਨਾਂ 'ਚ ਪੀਸਫੁਲੀ ਚੱਲ ਰਹੀ ਹੈ। ਅਰਾਊਂਡ ਤਕਰੀਬਨ ਬਤਾਲੀ ਪਰਸੈਂਟ ਬਿਆਲੀ ਪਰਸੈਂਟ ਪੈ ਚੁੱਕੀ ਹੈ
ਤੇ ਸਰ, ਟੋਟਲ ਇੱਥੇ ਕਿੰਨੇ ਜਿਹੜੇ ਕਿ ਟੋਟਲ ਬੂਥਾਂ ਤੇ ਚੱਲ ਰਹੀ ਹੈ?
ਇੱਥੇ ਆ ਜਿਹੜੀ ਪੋਲਿੰਗ ਸਟੇਸ਼ਨ ਹੈ, ਇੱਥੇ ਤਿੰਨ ਬੂਥ ਨੇ ਜੀ। ਹਾਂਜੀ,
ਬਾਕੀ ਕੋਲ ਇੱਥੇ ਛੇ ਦੇ ਜਿਹੜੀ ਚੱਲਦੀ, ਉਹਨਾਂ ਦੀ ਸਥਿਤੀ ਕਿਸ ਤਰ੍ਹਾਂ?
ਸਾਰੇ ਪੀਸਫੁਲ ਹੈ ਜੀ। ਹਾਂਜੀ, ਪੀਸਫੁਲ ਹਾਂਜੀ। ਪੁਲਿਸ, ਫਿਰੋਜ਼ਪੁਰ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹੈ ਤੇ ਸਾਰੀ ਫੋਰਸ ਜਿਹੜੀ ਹੈਗੀ ਹੈ ਉਹ ਅਲਰਟ ਤੇ ਐਕਟਿਵ ਹੋ ਕੇ ਡਿਊਟੀ ਨਿਭਾ ਰਹੀ ਹੈ ਤੇ ਚਾਰ ਵਜੇ ਤੱਕ ਪੋਲਿੰਗ ਹੈਗੀ, ਉਹ ਤੋਂ ਬਾਅਦ ਜੋ ਰਿਜ਼ਲਟ ਹੋਊਗਾ ਉਹ ਆਪੇ ਡਿਕਲੇਅਰ ਕਰ ਦੇਣਗੇ ਸਿਵਲ ਪ੍ਰਸ਼ਾਸਨ।
ਸਾਡੇ ਨਾਲ ਡੀਐਸਪੀ ਫਤਿਹ ਸਿੰਘ ਬਰਾੜ ਜਿਹੜੇ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬਿਲ ਪੀਸਫੁਲ ਜਿਹੜੀ ਇੱਥੇ VOTING ਜਿਹੜੀ ਪ੍ਰਕਿਰਿਆ ਚੱਲ ਰਹੀ ਹੈ। ਲਗਾਤਾਰ ਵੋਟਰ ਜਿਹੜੇ ਆਪਣੇ ਵੋਟ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਜਿਹੜੇ ਆ ਰਹੇ ਨੇ। ਕਰੀਬ ਇੱਥੇ ਚਾਲੀ ਪਰਸੈਂਟ ਜਿਹੜੀ ਕਿ VOTING ਜਿਹੜੀ ਤੋਂ ਬਿਆਲੀ ਪਰਸੈਂਟ ਦੱਸਿਆ ਗਿਆ ਹੈ ਕਿ VOTING ਪੋਲ ਜਿਹੜੀ ਇੱਥੇ ਹੋ ਚੁੱਕੀ ਹੈ। ਕੈਮਰਾਮੈਨ ਨਾਲ ਸਿਮਰਨ ਸਿੱਧੂ, A N B news, Firozpur.
ਚਲੋ ਸਰ, ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਇਹ ਕਾਂਗਰਸ ਪਾਰਟੀ ਵੱਲੋਂ ਤੁਸੀਂ ਚੋਣ ਲੜ ਰਹੇ ਹੋ, ਕਿਹੜੇ ਮੁੱਦੇ ਨੇ?
ਇਹ ਜੀ ਮੁੱਦੇ ਤਾਂ ਸਾਰੇ ਜਿਹੜੇ ਵਿਕਾਸ ਦੇ ਹੀ ਨੇ ਜੀ।
ਤੁਸੀਂ ਇਹ ਹਿਸਾਬ ਲਾ ਲਓ ਵੀ ਅੱਜ ਜਿਹੜੀ ਮੱਲਾਂ ਵਾਲੇ ਦੇ ਵਿੱਚ ਨਗਰ ਪੰਚਾਇਤ ਦੀ ਜਿਹੜੀ ਚੋਣ ਹੋ ਰਹੀ ਏ, ਇਹ ਪਹਿਲੀ ਵਾਰੀ ਹੋ ਰਹੀ ਏ। ਦੋ ਹਜ਼ਾਰ ਨੌਂ ਚ ਨਗਰ ਪੰਚਾਇਤ ਜਿਹੜੀ ਇਹ ਸਾਡੇ ਮੱਲਾਂ ਵਾਲੇ ਬਣੀ ਸੀ, ਪਰ ਇਲੈਕਸ਼ਨ ਜਿਹੜਾ ਕਿ ਪਹਿਲੀ ਵਾਰੀ ਹੋ ਰਿਹਾ, ਉਹ ਚਾਰ ਸੀਟਾਂ ਤੇ ਰਿਹਾ ਹੈ। ਪਰ ਬਾਕੀ ਇਹ ਹੈ ਵੀ ਤੁਸੀਂ ਤਿੰਨ ਸਾਲ ਹੋ ਗਏ ਨੇ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਏ, ਤੁਸੀਂ ਵਿਕਾਸ ਵਾਲੇ ਮੱਲਾਂ ਵਾਲੇ ਦੇ ਇੱਥੇ ਕਿਸੇ ਨਿਵਾਸੀ ਨੂੰ ਵੀ ਪੁੱਛ ਲਓ ਵੀ ਕਿੰਨਾ ਕੁ ਵਿਕਾਸ ਹੋਇਆ, ਕਿੰਨਾ ਕੁ ਨਹੀਂ। ਜੇ ਅਗਰ ਸਾਨੂੰ ਮੱਲਾਂ ਵਾਲੇ ਦੇ ਲੋਕ ਜਾਂ ਸਾਡੇ ਸੱਜਣ ਵੀਰ ਸਾਨੂੰ ਜਿਹੜਾ ਇਸ ਸੀਟ ਤੇ ਜਾਂ ਐਮਸੀ ਦੀ ਸੀਟ ਤੇ ਜਿਤਾਉਂਦੇ ਨੇ ਤੇ ਸਾਨੂੰ ਕਮੇਟੀ ਘਰ ਦੇ ਵਿੱਚ ਪਹੁੰਚਾਉਂਦੇ ਨੇ, ਅਸੀਂ ਜਿਹੜਾ ਵਿਕਾਸ ਦੇ ਕੰਮ ਪਹਿਲ ਦੀ ਆਧਾਰ ਤੇ ਕਰਾਂਗੇ। ਕਈ ਸਾਡੇ ਮੱਲਾਂ ਵਾਲੇ ਦੀਆਂ ਜਿਹੜੀਆਂ ਪਾਣੀ ਦੀਆਂ ਜਿਹੜੀਆਂ ਪ੍ਰੋਬਲਮਾਂ ਨੇ, ਉਹ ਵੀ ਅਸੀਂ ਹੱਲ ਕਰਾਂਗੇ। ਬਾਕੀ ਜਿੰਨੀਆਂ ਕੁ ਪਾਣੀ ਦੀਆਂ ਇੱਥੇ ਮੱਲਾਂ ਵਾਲੇ ਦੇ ਵਿੱਚ ਸੀਵਰੇਜ ਦੀ ਲੋੜ ਏ, ਉਹ ਸੀਵਰੇਜ ਦਾ ਵੀ ਅਸੀਂ ਜਿਹੜਾ ਉਪਰਾਲਾ ਕਰਵਾਵਾਂਗੇ। ਸਰ ਆਪਦੇ ਕੁਲਵੀਰ ਸਿੰਘ ਜੀਰਾ ਜੀ ਐਮਐਲਏ ਨੂੰ ਕਹਾਂਗੇ ਵੀ ਆਪਦਾ ਤੁਸੀਂ ਜਿਹੜੇ ਉੱਪਰ ਤੱਕ ਜ਼ੋਰ ਲਾਓ, ਜਿਹੜਾ ਆਪਦੇ ਜਿਹੜਾ ਅਸੀਂ ਇੱਥੇ ਪਾਣੀ ਦਾ ਵਿਕਾਸ ਵੀ ਕਰਵਾ ਸਕੀਏ, ਪਾਣੀ ਦਾ ਜਿਹੜਾ ਨਿਕਾਸੀ ਹੋ ਸਕੇ। ਬਾਕੀ ਵਿਕਾਸ ਦੇ ਮੁੱਦੇ ਤੇ ਅਸੀਂ ਕੰਮ ਕਰਾਂਗੇ ਸਾਰੇ, ਕੋਈ ਵੀ ਕਿਸੇ ਨੂੰ।
ਜੇਕਰ ਜੇਕਰ ਆਪਾਂ ਗੱਲ ਕਰਦੇ ਹੈਗੇ ਆ, ਆਮ ਆਦਮੀ ਪਾਰਟੀ ਦੇ ਸੱਤ ਜਿਹੜੇ ਉਮੀਦਵਾਰ ਹੈਗੇ ਆ ਬਿਨਾਂ ਮੁਕਾਬਲਾ ਜਿਹੜੇ ਜਿੱਤ ਚੁੱਕੇ ਨੇ ਤੇ ਕਾਂਗਰਸ ਦੇ ਚਾਰ ਉਮੀਦਵਾਰ ਜਿਹੜੇ ਹੈਗੇ ਆ ਉਹ ਚ- ਚੋਣ ਚੋਣ ਲੜ ਰਹੇ ਨੇ ਤੇ ਚਾਰ ਉਮੀਦਵਾਰ ਜਿਹੜੇ ਹੈਗੇ ਆ, ਕਮੇਟੀ ਬਣ ਚੁੱਕੀ ਹੈ, ਜੇ ਚਾਰ ਉਮੀਦਵਾਰ ਕੇ ਕੀ ਕਰਨਗੇ ਵੀ ਉਹ ਕਿੰਨ- ਕਿੰਨਾ ਕੁ ਜਿਹੜਾ ਕਰ ਸਕਦੇ
ਹਾਂਜੀ। ਹਾਂਜੀ ਹੂੰ। ਵੇਖੋ ਜੀ, ਜੇ ਚਾਰ, ਪਹਿਲੀ ਗੱਲ ਤਾਂ ਜਿਹੜੇ ਸੱਤ ਉਮੀਦਵਾਰ ਨੇ ਜਿਹੜੇ ਇਹਨਾਂ ਨੇ ਫਾਈਲਾਂ ਹੀ ਰੱਦ ਕਰਵਾਤੀਆਂ ਤੇ ਉਹ ਕਰਵਾਏ। ਬਾਕੀ ਜਿਹੜਾ ਇਹਨਾਂ ਦਾ ਆਪਸ ਵਿੱਚ ਹੀ ਆਮ ਆਮ ਆਦਮੀ ਪਾਰਟੀ ਦਾ ਡਿਸਪਿਊਟ ਏ, ਉਹਦੇ ਕਰਕੇ ਜਿਹੜੇ ਇਹਨਾਂ ਨੇ ਆਪਦੇ ਚਾਰ ਜਿਹੜੇ ਸਾਡੇ ਵੀ ਫਾਈਲਾਂ ਰੱਦ ਕਿਉਂ ਨਹੀਂ ਕਰਵਾਈਆਂ, ਉਹ ਸਿਰਫ ਇਸ ਕਰਕੇ ਨਹੀਂ ਕਰਾਈਆਂ ਵੀ ਇੱਥੇ ਆਜ਼ਾਦ ਬੰਦੇ ਜਿਹੜੇ ਇਹਨਾਂ ਨੇ ਆਪਦੇ ਪਾਰਟੀ ਵੱਲੋਂ ਕਰਾਏ ਨੇ, ਜਿਹੜਾ ਦੂਜਾ ਹੈ ਉਹ ਆਪਸ ਦੇ ਵਿੱਚ ਹੀ ਇਹ ਕਰਕੇ ਤੇ ਜਿਹੜੀਆਂ ਚਾਰ ਸੀਟਾਂ ਰਹੀਆਂ ਨੇ। ਜੇ ਅਗਰ ਇਹ ਆਪਸ ਵਿੱਚ ਨਾ ਭਿੜੇ ਹੁੰਦੇ ਤੇ ਇਹਨਾਂ ਚਾਰ ਸੀਟਾਂ ਸਾਡੀਆਂ ਵੀ ਨਹੀਂ ਸੀ ਰਹਿਣ ਦੇਣੀਆਂ। ਉਹ ਵੀ ਇਹਨਾਂ ਨੇ ਕੀ ਕਰਨਾ ਸੀਗਾ, ਉਹਨਾਂ ਨੇ ਉਹ ਵੀ ਰਿਜੈਕਟ ਕਰਾ ਦੇਣੀਆਂ ਸੀ। ਇਹਨਾਂ ਨੇ ਜਿਹੜੀਆਂ ਚਾਰ ਸੀਟਾਂ ਕਾਂਗਰਸ ਵਾਲੇ ਇਲੈਕਸ਼ਨ ਕਰਵਾ ਰਹੇ ਨੇ, ਇਹ ਸਿਰਫ ਉੱਥੇ ਇਹਨਾਂ ਦੇ ਆਜ਼ਾਦ ਵੀ ਖੜੇ ਨੇ ਉਮੀਦਵਾਰ ਦੋ, ਇਹਨਾਂ ਦੇ ਜਿਹੜੇ ਪਾਰਟੀ ਦੇ ਤੇ ਇਹਨਾਂ ਦੇ ਕਾਗਜ਼ ਕਾਰ ਤੇ ਅਕਾਲੀ ਦਲ ਦੇ ਵੀ ਰੱਦ ਕਰ ਦੂਜਿਆਂ ਦੇ। ਇੱਕ ਆਜ਼ਾਦ ਉਮੀਦਵਾਰ ਪੰਜ ਨੰਬਰ ਚੋਣ ਵਾਰਡ ਦੇ ਵਿੱਚ ਚੋਣ ਲੜ ਰਿਹਾ, ਇੱਕ ਦੋ ਨੰਬਰ ਦੇ ਵਿੱਚੋਂ ਲੜ ਰਿਹਾ, ਉਹ ਤੇ ਦੋਵੇਂ ਆਜ਼ਾਦ ਨੇ ਤੇ ਦੋਵੇਂ ਆਮ ਪਾਰਟੀ ਦੇ ਨੇ। ਜੇ ਅਗਰ ਸਾਡੀ ਪਾਰਟੀ ਦੇ ਉੱਤੇ ਕਾਂਗਰਸ ਪਾਰਟੀ ਦੇ ਕੁਲਬੀਰ ਸਿੰਘ ਜੀਰਾ ਜੀ ਦੇ ਬੰਦਿਆਂ ਨੂੰ ਜਿਹੜੀ ਟਿਕਟ ਮਿਲੀ ਸੀ, ਅਗਰ ਹੁੰਦੇ ਤੇ ਅਸੀਂ ਉਹ ਵੀ ਮੁਕਾਬਲੇ ਦੇ ਵਿੱਚ ਪੂਰਾ ਇਹਨਾਂ ਨੂੰ ਅਸੀਂ ਜਿੱਤਣਾ ਸੀ ਜੀ ਉਤੋਂ। ਪਰ ਲੇਕਿਨ ਇਹਨਾਂ ਨੇ ਉਹ ਕੀ ਕੀਤਾ ਵੀ ਪ੍ਰਧਾਨਗੀ ਆਪਦੀ ਪਹਿਲਾਂ ਕਵਰ ਕਰਕੇ ਰੱਖ ਲਈ, ਮੁੜ ਕੇ ਉਹਨੇ ਆਪ 'ਚ ਇਹ ਉਲਝੇ ਫਿਰਦੇ ਨੇ। ਹੁਣ ਦੇਖੋ ਜਨਤਾ ਦਾ ਕੀ ਫਤਵਾ ਹੈ, ਜਨਤਾ ਸਾਨੂੰ ਕੀ ਦੇਗੀ, ਜੋ ਜਨਤਾ ਦਾ ਹੁਕਮ ਹੋਏਗਾ ਅਸੀਂ ਉਹਨੂੰ ਸਿਰ ਮੱਥੇ ਮੰਨਾਂਗੇ ਜੀ।
ਨੂੰ ਲੈ ਕੇ ਕਿਹੋ ਜਿਹੇ ਜਿਹੜੇ ਆ ਪ੍ਰਬੰਧ ਕੀਤੇ ਗਏ ਪ੍ਰਸ਼ਾਸਨ ਵੱਲੋਂ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੀ ਰਹਿਨੁਮਾਈ ਹੇਠ ਫਿਰੋਜ਼ਪੁਰ ਵਿਖੇ ਜਿੱਥੇ ਜਿੱਥੇ ਵੀ ਚੋਣ ਚੱਲ ਰਹੀ ਹੈ, ਉੱਥੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਮੈਂ ਵੋਟਰਾਂ ਤੇ ਲੋਕਾਂ ਤੇ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਜਿਹੜਾ ਉਹਨਾਂ ਦਾ ਲੋਕਤਾਂਤਰਿਕ ਡੈਮੋਕ੍ਰੈਟਿਕ ਰਾਈਟ ਹੈ, ਉਹਦਾ ਅ, ਵਰਤੋਂ ਕਰਨ ਤੇ ਬਾਹਰ ਨਿਕਲ ਕੇ ਵੋਟ ਕਰਨ। Thank you ਜੀ।
ਜਿਹੜਾ ਰੁਝਾਨ ਹੈਗਾ ਅੱਜ ਜਿਹੜੀਆਂ ਨਗਰ ਪੰਚਾਇਤ ਦੀਆਂ ਵੋਟਾਂ ਲੈ ਕੇ?
ਅੱਜ ਕੀ ਇਹ ਜੂਨ ਨਗਰ ਪੰਚਾਇਤ ਬਣੀ ਆ, ਅੱਜ ਤੱਕ ਵੋਟਾਂ ਪਈਆਂ ਹੀ ਨਹੀਂ ਸੀ। ਲੋਕਾਂ ਨੂੰ ਇਹ ਬੜੇ ਚਾਅ ਦੇ ਨਾਲ ਸਾਰੀ ਆ ਇੰਨੀ ਦੁਨੀਆ ਆਈ ਆ ਵੋਟਾਂ ਪਾਉਣ ਵਾਸਤੇ ਕਿ ਪਹਿਲੀ ਵਾਰ ਮੌਕਾ ਮਿਲਿਆ ਨਗਰ ਪੰਚਾਇਤ ਦੇ ਆਪਦੀ ਵੋਟ ਦਾ ਹੱਕ ਪਾਉਣ ਦਾ।
ਪਰ ਜੇ ਆਪਾਂ ਚਾਹ ਦੀ ਗੱਲ ਕਰਦੇ ਆ ਤੇ ਉਹ ਛੇ ਵਾਰਡਾਂ ਵਿੱਚ ਲੋਕਾਂ ਚ ਆ ਗਏ, ਸੱਤ ਵਾਰ ਤੇ ਬਿਨਾਂ ਮੁਕਾਬਲਾ ਜਿੱਤ ਲੈਂਦੇ।
ਉਹ ਫਿਰ ਜਿੱਥੇ ਸਰਕਾਰ ਦਾ ਜ਼ੋਰ ਹੁੰਦਾ, ਸਰਕਾਰ ਕਰਦੀ ਹੈ, ਉਹ ਕਿਸੇ ਦੇ ਵੱਸੋਂ ਬਾਹਰ ਹੈ।